ਹੈਲੋ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਅੱਜ ਜਿਵੇਂ ਤੁਸੀਂ ਟਾਈਟਲ ਪੜ੍ਹਿਆ ਹੋਣਾ, ਮੈਂ ਆਈ ਹਾਂ ਜੀ ਅੱਜ ਸੋਹਾਣਾ ਸਾਹਿਬ ਗੁਰਦੁਆਰੇ ਬਾਹਰ ਤੋਂ ਹੈ। ਸਾਹਮਣੇ ਹੀ ਮਤਲਬ ਬੱਸ ਜਿਹੜੀ ਹੈਗੀ ਹੈ ਗੁਰਦੁਆਰੇ ਮੂਹਰੇ ਦੀ ਉਤਾਰਦੀ ਜਮਾਂ ਤੋਂ ਹੀ, ਠੀਕ ਹੈ, ਕੋਈ ਪ੍ਰੋਬਲਮ ਨਹੀਂ ਹੈਗੀ ਆਉਣ ਜਾਣ ਦੀ। ਅਤੇ ਇੱਥੇ ਛਬੀਲ ਲੱਗੀ ਹੋਈ ਸੀਗੀ, ਅੱਜ ਚੁਪਹਿਰਾ ਸਾਹਿਬ ਚੱਲ ਰਿਹਾ ਇੱਥੇ ਗੁਰਦੁਆਰਾ ਸਾਹਿਬ 'ਚ। ਅਮਰ ਸ਼ਹੀਦ ਸੰਤ ਹਨੂੰਮਾਨ ਸਿੰਘ ਜੀ ਸ਼ਾਇਦ ਜਾਣਦੇ ਹੋਣਗੇ ਸਾਰੇ। ਇੱਥੇ ਛਬੀਲ ਲੱਗੀ ਹੋਈ ਹੈ। ਮੈਂ ਪਹਿਲਾਂ ਸਹਿਜ ਨੂੰ ਪਿਲਾਇਆ ਕਿਉਂਕਿ ਪਿਆਸ ਬਹੁਤ ਲੱਗੀ ਵੀ, ਗਰਮੀ ਹੈ ਨਾ, ਪਾਣੀ ਦੀ ਤੇ ਪਿਆਸ ਲੱਗਦੀ ਹੈ। ਸਹਿਜ ਦੇ ਨਖਰੇ ਬੜੇ ਆ, ਪਰ ਆਹ ਵਾਲਾ ਪਾਣੀ ਤਾਂ ਪੀ ਲੈਂਦੀ ਹੈ ਇਹ, ਦੋ ਘੰਟੇ ਤੱਕ ਨਹੀਂ ਖਤਮ ਕਰਦੀ, ਚੁਸਕੀਆਂ ਲਾ ਲਾ ਕੇ ਪੀਂਦੀ ਹੈ, ਛੋਟੀ ਜਿਹੀ ਹੈ ਜਿਹੜੀ ਮੇਰੀ ਸਹਿਜ। ਅਤੇ ਮੈਂ ਚੱਲ ਪੀ ਲੈਂਦੇ ਹਾਂ ਪਾਣੀ ਛਬੀਲ ਦਾ। ਆਹ ਦੇਖੋ ਕਿੰਨੀ ਸੇਵਾ ਕਰਦੇ ਆ, ਸਾਰੇ ਪੀ ਰਹੇ ਆ, ਮੈਂ ਤਾਂ ਪੀ ਲਿਆ ਸੀਗਾ। ਸਹਿਜ ਨੂੰ ਕਰਕੇ ਖੜ੍ਹੀ ਸੀਗੀ ਮੈਂ। ਇੱਥੇ ਛੋਲਿਆਂ ਦੀ ਵੀ ਲੱਗੀ ਹੋਈ ਸੀਗੀ, ਇੱਕ ਪਾਸੇ ਛੋਲੇ ਬਣਾ ਰਹੇ ਸੀਗੇ, ਖਾਣੇ ਵਾਲੇ ਖਾ ਰਹੇ ਆ। ਅੰਦਰ ਵੀ ਛਬੀਲਾਂ ਲੱਗੀ ਹੋਈਆਂ ਤੇ ਥਾਂ ਥਾਂ, ਇੱਕ ਥਾਂ ਸ਼ਹੀਦੀ ਦੇਗ ਦੀ ਲੱਗੀ ਵੀ ਤੀ, ਇੱਕ ਥਾਂ ਮਤਲਬ ਆਪਾਂ ਅੰਦਰ ਚੱਲ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਮੈਂ ਬਾਹਰ ਤੇ ਲੱਗ ਗਈ ਦੱਸਣ। ਕਰੋ ਦਰਸ਼ਨ ਸਾਰੇ ਤੁਸੀਂ ਜਣੇ, ਠੀਕ ਹੈ। ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖਿਆ ਕਰੋ ਕਮੈਂਟਾਂ 'ਚ। ਸਹਿਜ ਨਾਲ ਨਾਲ ਹੈ ਮੇਰੇ। ਇੱਥੇ ਆਪਾਂ ਨੇ ਜੋੜੇ ਤਾਰੇ ਆ, ਸਹਿਜ ਨੂੰ ਕਿਹਾ ਦੇ ਆ, ਸਹਿਜ ਦੇ ਨਖਰੇ ਬੜੇ ਨੇ, ਪਰ ਸਹਿਜ ਨੂੰ ਕਿਹਾ ਦਿਓ, ਭਾਈ ਕਹਿੰਦਾ ਇੱਥੇ ਟੋਕਨ ਖਤਮ ਹੋਏ ਵੀ ਨੇ, ਇਸ ਕਰਕੇ ਫਿਰ ਇੱਥੇ ਨਹੀਂ ਦੇ ਹੋਣੇ। ਫਿਰ ਮੈਂ ਦੂਜੀ ਥਾਂ 'ਤੇ ਸਹਿਜ ਦੇਖੀ ਕਿਵੇਂ ਰੱਖਤੇ, ਟੋਕਨ ਖਤਮ ਹੋਏ ਵੇ ਨੇ। ਅਤੇ ਸਹਿਜ ਨੇ ਚੁੱਕੀਆਂ, ਸਹਿਜ ਨੇ ਹਿੱਕ ਨਾਲ ਲਾ ਲਏ ਜਮਾਂ ਹੀ ਮਾਂ ਗੰਦੇ ਹੋਏ ਵੇ। ਤੇ ਸਹਿਜ ਨਾ ਗਲਾਈ ਜ਼ਿਆਦਾ ਕਰਨ ਲੱਗ ਗਈ ਥੋੜ੍ਹੀ ਜਿਹੀ, ਕੱਪੜੇ ਗੰਦੇ ਕਿਉਂਕਿ ਵਾਈਟ ਕਮੀਜ਼ ਪਾਈ ਹੋਇਆ ਅਤੇ ਮੈਂ ਕੁੜਤਾ ਪਾਇਆ ਹੋਇਆ, ਤੁਹਾਨੂੰ ਪਤਾ ਮਿੱਟੀ ਜਿਹੜੇ ਗੰਦਾ ਜ਼ਿਆਦਾ ਛੇਤੀ ਹੋ ਜਾਂਦਾ ਹੈ। ਫਿਰ ਮੈਂ ਇੱਥੇ ਦਿੱਤੀਆਂ ਜੁੱਤੀਆਂ ਮੇਰੀ ਅਤੇ ਸਹਿਜ ਦੀਆਂ, ਬੱਕਲ ਲਏ ਆਪਾਂ ਨੇ, ਮਤਲਬ ਬੱਕਲ ਤੁਸੀਂ ਕਿਆ ਕਹਿੰਦੇ ਇਹਨੂੰ, ਬੱਕਲ ਨੂੰ ਪਿੱਲਾ ਕਹਿੰਦੇ ਆ, ਮੈਂ ਤਾਂ ਬੱਕਲ ਕਹਿੰਦੀ ਹੁੰਦੀ ਹਾਂ ਇਹਨੂੰ। ਅਤੇ ਉਹ ਤੋਂ ਬਾਅਦ ਇੱਕ ਟੋਫ ਸਹਿਜ ਨੂੰ ਟੋਫੀ ਦਿੱਤੀ ਉਹਨਾਂ ਨੇ, ਸਹਿਜ ਤਾਂ ਮਰਨ ਵਾਲੀ ਹੋ ਗਈ, ਟੋਫੀ ਮਿਲ ਗਈ। ਅਤੇ ਬੱਕਲ ਆ ਗਿਆ, ਬੱਕਲ ਲੈ ਕੇ ਭਾਈ ਆਪਣਾ, ਮੈਂ ਬੱਕਲ ਲੈ ਕੇ ਚੱਲੀ ਹਾਂ ਹੁਣ ਅੰਦਰ। ਅਤੇ ਪਹਿਲਾਂ ਕਰ ਲੈਂਦੇ ਹਾਂ ਹੈਂਡ ਵਾਸ਼ ਕਰ ਲੈਂਦੇ ਸਭ ਤੋਂ ਪਹਿਲਾਂ। ਦੇਖੋ ਕਿੰਨੀ ਭੀੜ ਲੱਗੀ ਹੋਈ, ਚੁਪਹਿਰਾ ਸਾਹਿਬ ਚੱਲਦਾ ਅੱਜ, ਤੁਹਾਨੂੰ ਮੈਂ ਦਿਖਾਉਂਗੀ, ਬਣੇ ਰਹੋ ਵਲੋਗ ਨਾਲ, ਠੀਕ ਹੈ। ਸਹਿਜ ਦੇ ਹੱਥ ਧੋ ਦਿੰਦੇ ਹਾਂ, ਨਾਲੇ ਮੈਂ ਆਪਣੇ ਹੱਥ ਸਾਫ਼ ਕਰ ਲੈਂਦੀ ਹਾਂ, ਪੈਰ ਵੀ ਸਾਫ਼ ਕਰ ਲੈਂਦੇ। ਸਹਿਜ ਨੂੰ ਮੈਂ ਨਹਾਇਆ ਸੀਗਾ ਇੱਥੇ, ਤੁਹਾਨੂੰ ਗਾਹਾਂ ਗਾਹਾਂ ਦਿਖਾਉਂਗੀ ਸਰੋਵਰ ਸਾਹਿਬ 'ਚ। ਮੈਂ ਤਾਂ ਹੀ ਲੈ ਕੇ ਮੈਂ ਨਹਾ ਕੇ ਲਿਆਵਾਂ। ਅਤੇ ਫਤਿਹਗੜ੍ਹ ਸਾਹਿਬ ਵੀ ਜਿੱਦਣ ਗਈ ਉੱਥੇ ਵੀ ਇਹਨੂੰ ਮੈਂ ਨਹਾ ਕੇ ਲੈ ਕੇ ਆਊਂ, ਜੋਤੀ ਸਰੂਪ ਸਾਹਿਬ ਗੁਰਦੁਆਰੇ 'ਚ, ਦੋਨੇ ਹੀ ਗੁਰਦੁਆਰਾ ਸਾਹਿਬ 'ਚ।
ਪੈਂਟ ਉੱਪਰ ਚੱਕ ਲੈ।
ਦੇਖੋ ਫਿਰ ਇੱਥੇ ਪੈਰ ਧੋਤੇ ਆ।
ਸਹਿਜ ਵੀ ਨਾਲ ਹੈ। ਸਹਿਜ ਨੂੰ ਕਿਹਾ ਮੈਂ ਚੂਲ ਭਰ ਕੇ ਪੀ ਲਾ,
ਆਏ ਚੱਕ ਲੈ, ਚੱਕ ਪਾਣੀ।
ਸੰਗਤਾਂ ਦੀ ਧੂੜ ਸਿਰ ਮੱਥੇ ਨੂੰ ਲਾ ਲਾ। ਅਤੇ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ। ਆ ਛੋਲੇ ਖਾ ਰਹੇ ਬਾਬਾ ਜੀ ਇੱਥੇ ਬੈਠੇ। ਜਿਹੜਾ ਪਲਾਸਟਿਕ ਜਿਹਾ ਵਿਛਾਇਆ ਹੋਇਆ ਨਾ, ਆ ਪੈਰਾਂ ਨੂੰ ਬੜਾ ਚੁੱਭਦਾ ਮੇਰੇ ਤਾਂ, ਮੇਰੇ ਤਾਂ ਇੰਨਾ ਚੁੱਭਦਾ ਇਹ ਪੈਰਾਂ ਨੂੰ ਬੇਹਿਸਾਬ ਤੇ। ਆਹ ਫੁੱਲ ਦੇਖੋ ਕਿੰਨੇ ਸੋਹਣੇ ਖਿੜੇ ਹੋਏ ਨੇ, ਮਹਾਰਾਜ ਦੀ ਕਿਰਪਾ ਏ। ਤੇਰੇ ਹੱਥ ਦਿੱਤੀ ਜਦੋਂ ਦੀ ਇਹ ਡੋਰ ਮਾਲਕਾ, ਦੁਨੀਆ ਏ ਹੋ ਗਈ ਸੱਚੀ ਹੋਰ ਮਾਲਕਾ। ਵਾਹਿਗੁਰੂ। ਮੈਂ ਨਾਲ ਨਾਲ ਮੈਂ ਨਾ ਫਟਕਾ ਬੰਨ੍ਹ ਲਿਆ ਤੀ ਸਿਰ 'ਤੇ, ਕਿਉਂਕਿ ਚੁੰਨੀ ਨਾ ਖੜਦੀ ਨਹੀਂ, ਫਿਰ ਇਹਦੇ ਨਾਲ ਨਾ ਚੁੰਨੀ ਖੜ੍ਹ ਜਾਂਦੀ। ਮੈਂ ਫਟਕਾ ਬੰਨ੍ਹ ਲਿਆ ਅਤੇ ਲਿਪਸਟਿਕ ਮੈਂ ਸਾਫ਼ ਕਰਤੀ ਤੀ, ਐ ਮਾੜੀ ਮੋਟੀ ਰਹਿ ਗਈ ਸੀਗੀ, ਕਿਉਂਕਿ ਗੁਰਦੁਆਰਾ ਸਾਹਿਬ 'ਚ ਚੰਗੀ ਜਿਹੀ ਨਹੀਂ ਲੱਗਦੀ। ਆਹ ਦੇਖੋ ਤੁਸੀਂ, ਭਾਈ ਤਾਰੂ ਸਿੰਘ ਜੀ ਨੇ ਆਪਣੀ ਖੋਪੜੀ ਲੁਹਾ ਦਿੱਤੀ ਕੇਸਾਂ ਪਿੱਛੇ। ਅੱਜ ਕੱਲ੍ਹ ਦੇ ਮੁੰਡੇ ਆਪ ਚਲੇ ਜਾਂਦੇ ਆ, ਇਹ ਕਹਿੰਦੇ ਰੱਖਣੇ ਨਹੀਂ ਕੇਸ, ਦੂਜੇ ਨੂੰ ਅਕਲਾਂ ਦਿੰਦੇ ਆ। ਆਹ ਅਮਰ ਸਿੰਘ ਸ਼ਹੀਦ ਹਨੂੰਮਾਨ ਸਿੰਘ ਜੀ। ਇੱਥੇ ਛਬੀਲ ਲੱਗੀ ਹੋਈ ਸੀਗੀ ਦੂਈ ਸ਼ਹੀਦੀ ਦੇਗ ਦੀ, ਸ਼ਹੀਦੀ ਦੇਗ ਦੀ ਲੱਗੀ।
ਪੀਣਾ ਹੋਰ ਪਾਣੀ? ਆਏ ਪਾਣੀ ਪਿਲਾਉਂਦੀ ਹਾਂ।
ਸਹਿਜ ਨੇ ਤਾਂ ਪੀਤੀ ਹੋਈ ਨਹੀਂ, ਮੈਂ ਤਾਂ ਪੀਤੀ ਹੈ, ਮੈਂ ਦੋ ਵਾਰ ਪੀਤੀ ਹੈ।
ਇੱਥੇ ਖੜ, ਮੈਂ ਇੱਥੇ ਲਿਆਉਣੀ ਆ।
ਕਿਉਂਕਿ ਸ਼ਹੀਦੀ ਦੇਗ ਜਿਹਨੂੰ ਤੁਸੀਂ ਕਈ ਤਾਂ ਘੋਟਾ ਕਹਿੰਦੇ ਆ ਇਹਨੂੰ, ਘੋਟਾ
ਲੈ
ਘੋਟਾ ਨਹੀਂ ਉਹ ਕਹਿੰਦੇ ਆ ਸ਼ਿਦਾ ਛੜਿਆਈ, ਪਤਾ ਨਹੀਂ ਕਿਆ ਬੋਲਦੇ ਆ ਭਾਈ, ਸ਼ਹੀਦੀ ਦੇਗ ਬੋਲਦੇ ਹੁੰਦੇ ਵੈਸੇ ਤਾਂ, ਠੰਡਿਆਈ ਠੰਡਿਆਈ ਪਤਾ ਨਹੀਂ ਕਿਆ ਬੋਲਦੇ ਆ।
ਲੈ, ਪੀ ਕੇ ਦੇਖ ਯਮੀ ਮੈਂ ਪੀ ਕੇ ਦੇਖ ਪੁੱਤ, ਆਈਸਕ੍ਰੀਮ ਵਾਲਾ ਏ।
ਪੀਤੀ ਨਹੀਂ ਹੈ ਤਾਂ ਪੀਂਦੀ ਨਹੀਂ ਹੈਗੀ, ਪਿੰਕ ਪਿੰਕ ਵਾਲਾ ਕਰਕੇ ਪੀ ਲੈਂਦੀ ਹੈ, ਨਹੀਂ ਪੀਤੀ।
ਮੈਂ ਫਿਰ ਮੈਂ ਗਲੋ ਨਹੀਂ ਦਵਾਉਂਗੀ।
ਮੈਂ ਘੁੱਟ ਭਰ ਕੇ ਵੇਖ, ਇਹਨੇ ਨਹੀਂ ਪੀਤੀ।
ਪੀ, ਲੱਸੀ ਹੈ ਪੁੱਤ, ਲੱਸੀ ਹੈ, ਦੇਖੀ ਤੈਨੂੰ ਕੁਛ ਨਹੀਂ।
ਹਾਂਜੀ, ਫਿਰ ਮੈਂ ਕੀਤੇ ਹੈਂਡ ਵਾਸ਼ ਦੁਬਾਰਾ, ਕਿਉਂਕਿ ਝੂਠੇ ਹੋ ਗਏ ਸੀਗੇ, ਆਪਾਂ ਨੇ ਠੰਡਿਆਈ ਪੀਤੀ ਆ। ਅਤੇ ਇਹ ਤੋਂ ਬਾਅਦ ਫਿਰ ਮਹਾਂ ਚੱਲ ਪਹਿਲਾਂ ਤਾਂ ਮੈਂ ਮੱਥਾ ਲੱਗੀ ਸੀਗੀ ਟੇਕਣ, ਫਿਰ ਮੈਨੂੰ ਯਾਦ ਆ ਗਿਆ, ਮੈਂ ਸਹਿਜ ਨੂੰ ਪਹਿਲਾਂ ਇਸ਼ਨਾਨ ਕਰਾ ਦਿੰਦੀ ਹਾਂ, ਉਹ ਤੋਂ ਬਾਅਦ ਮੱਥਾ ਟੇਕਾਂਗੇ ਸਾਰੇ ਪਾਸੇ।
ਮੇਰੇ ਨਾਲ ਗਿਰ ਜੂੰਗੀ।
ਫਿਰ ਮੈਂ ਸਹਿਜ ਨੂੰ ਮੱਥਾ ਇਸ਼ਨਾਨ ਕਰਾਉਣ ਵਾਸਤੇ ਲੈ ਕੇ ਆਈ ਹਾਂ ਸਰੋਵਰ ਸਾਹਿਬ 'ਚ, ਇੱਥੇ ਕਰਾਇਆ। ਉਹ ਤਾਂ ਦੇਖੋ ਫਿਸ਼ ਫਿਸ਼ ਕਰਦੀ ਹੈ, ਇਹ ਡਰਦੀ ਹੈ, ਵਿੱਚ ਨਹੀਂ, ਬੜੀ ਚੀਕਾਂ ਮਾਰਦੀ ਰਹੀ ਵੀ ਮੈਂ ਨਹੀਂ ਵਿੱਚ ਵੜਨਾ, ਫਿਸ਼ ਮੈਨੂੰ ਖਾਂਦੀ ਹੁੰਦੀ ਹੈ। ਮਾਂ ਖਾਂਦੀ ਨਹੀਂ ਹੁੰਦੀ ਪੁੱਤ ਇਹ, ਉਹ ਤਾਂ ਵਿਚਾਰੀਆਂ ਡਰ ਕੇ ਦੂਰ ਭੱਜਦੀਆਂ ਆਪ। ਨਿਆਣੇ ਨਹਾ ਵੀ ਰਹੇ ਸੀਗੇ ਪਾਣੀ, ਪਰ ਐਤਕੀ ਘੱਟ ਸੀਗਾ ਜਲ ਥੋੜ੍ਹਾ ਜਿਹਾ,
ਆ ਤੈਨੂੰ ਨਹਾਉਂਗੀ ਪੁੱਤ, ਨਹਾਉਂਗੀ ਪੁੱਤ, ਨਹਾਉਣਾ ਇੱਥੇ, ਤੈਨੂੰ ਨਹਾ ਕੇ ਲੈ ਕੇ ਜਾਊਂ।
ਜਲ ਘੱਟ ਸੀਗਾ, ਪਾਣੀ ਘੱਟ ਸੀਗਾ ਸਰੋਵਰ ਸਾਹਿਬ 'ਚ। ਨਹੀਂ ਤਾਂ ਮੇਰਾ ਵੀ ਦਿਲ ਕਰਦਾ ਵੀ ਚੱਲ ਮੈਂ ਅੰਦਰ, ਬਟ ਪਾਣੀ ਘੱਟ ਹੋਣ ਕਰਕੇ ਮੈਂ ਸਹਿਜ ਨੂੰ ਨਹਾਇਆ।
ਹਾਂਜੀ, ਸਹਿਜ ਨੂੰ ਇਸ਼ਨਾਨ ਕਰਾਉਣ ਤੋਂ ਬਾਅਦ ਫਿਰ ਮੈਂ ਆਏ ਆਪਾਂ ਜੀ ਇੱਥੇ, ਆਪਾਂ ਕਰ ਲੈਂਦੇ ਦਰਸ਼ਨ ਨਿਸ਼ਾਨ ਸਾਹਿਬ ਦੇ।
ਕਰੋ ਪੁੱਤ, ਵਾਹਿਗੁਰੂ ਕਰੋ।
ਪਹਿਲਾਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕ ਲੈਂਦੇ ਹਾਂ। ਅਤੇ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇਰੇ ਦਰ 'ਤੇ ਆ ਕੇ ਕੋਈ ਖਾਲੀ ਨਹੀਂ ਜਾਂਦਾ, ਸੱਚੇ ਪਾਤਸ਼ਾਹ ਮਿਹਰ ਕਰੀਂ।
ਆ ਜਾ।
ਉਹ ਤੋਂ ਬਾਅਦ ਫਿਰ ਚੱਲੇ ਹਾਂ ਜੀ ਅੰਦਰ। ਦੇਖੋ ਚੁਪਹਿਰਾ ਸਾਹਿਬ ਚੱਲ ਰਿਹਾ, ਤੁਸੀਂ ਵੇਖ ਸਕਦੇ ਹੋ ਕਿੰਨਾ ਸਕੂਨ ਮਿਲ ਰਿਹਾ ਇੱਥੇ, ਬਹੁਤ ਸਕੂਨ ਮਿਲਦਾ ਆ ਕੇ ਇੱਥੇ ਨਿਸ਼ਾਨ ਚੁਪਹਿਰਾ ਸਾਹਿਬ ਚੱਲਦਾ।
ਕਰੋ ਪੁੱਤ, ਵਾਹਿਗੁਰੂ ਕਰੋ।
ਮੈਂ ਵੀ ਮੈਂ ਇੱਥੋਂ ਮਤਲਬ ਢਾਈ ਖਾਣੀ ਪੌਣੇ ਤਿੰਨ ਕੁ ਵਜੇ ਤੁਰੀ ਸੀਗੀ। ਹਾਂਜੀ, ਕਿਉਂਕਿ ਬ੍ਰੇਕ ਦੇ ਦਿੱਤਾ ਸੀਗਾ ਬਾਬਾ ਮਹਾ, ਕਿਉਂਕਿ ਜਪਜੀ ਸਾਹਿਬ ਦੇ ਪਾਠ ਕਰ ਲਏ ਸੀਗੇ ਅਤੇ ਚੌਪਈ ਸਾਹਿਬ ਦੇ ਕਰ ਲਏ ਸੀ, ਸੁਖਮਨੀ ਸਾਹਿਬ ਦਾ ਪਾਠ ਰਹਿੰਦਾ। ਅਤੇ ਤੁਹਾਨੂੰ ਪਤਾ ਚਾਰ ਵਜੇ ਤੱਕ ਚੱਲਦਾ ਚੁਪਹਿਰਾ ਸਾਹਿਬ ਜਿਹੜਾ ਹੁੰਦਾ ਨਾ, ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਚੱਲਦਾ। ਅਤੇ ਫਿਰ ਇਹਨਾਂ ਨੂੰ ਖਾਣੇ ਪੀਣ ਦੀ ਮਤਲਬ ਥੋੜ੍ਹਾ ਜਿਹਾ ਦੇ ਦਿੱਤਾ ਸੀਗਾ ਰੈਸਟ ਲਈ। ਉਹ ਤੋਂ ਬਾਅਦ ਫਿਰ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਹੋਣਾ ਤੀ, ਫਿਰ ਚਾਰ ਵੱਜ ਜਾਣੇ ਤੀ। ਫਿਰ ਮੈਨੂੰ ਤੁਹਾਨੂੰ ਪਤਾ ਮੌਸਮ ਖਰਾਬ ਸੀਗਾ ਥੋੜ੍ਹਾ ਜਿਹਾ, ਠੰਡਾ ਮੌਸਮ ਤਾਂ ਵੈਸੇ ਤਾਂ ਜੇ ਬੰਦਾ ਨਾਲ ਹੋਵੇ ਨਾ ਫਿਰ ਤਾਂ ਚਾਹੇ ਪੰਜ ਵਜੇ ਛੇ ਵਜੇ ਵਗ ਜਾਵੇ ਘਰਾਂ, ਕੋਈ ਟੈਨਸ਼ਨ ਨਹੀਂ ਹੁੰਦੀ। ਜੇ ਇਕੱਲਾ ਬੰਦਾ ਫਿਰ ਤਾਂ ਔਖਾ ਹੁੰਦਾ। ਦੇਖੋ ਚੁਪਹਿਰਾ ਸਾਹਿਬ ਚੱਲ ਰਿਹਾ, ਪਹਿਲਾਂ ਨਮਸਤਕ ਕੀਤੀ ਹੈ ਮਹਾਰਾਜ ਨੂੰ, ਮੱਥਾ ਟੇਕਿਆ। ਠੀਕ ਹੈ ਜੀ। ਮੇਰੇ 'ਤੇ ਇਲਜ਼ਾਮ ਬਹੁਤ ਲਾਏ ਆ ਲਾਉਣ ਵਾਲੇ ਨੇ, ਕਹਿੰਦੇ ਮੇਰਾ ਨਾ ਮਨ ਬਹੁਤ ਦੁਖੀ ਕਰਦੇ ਆ ਸਾਰੇ, ਸਭ ਦੁਖੀ ਕਰਦੇ ਆ, ਇੱਕ ਨੇ ਨਹੀਂ ਸਭ ਨੇ ਇੱਕ ਵਾਡੇ ਦੇ ਟੈ ਕਰਿਆ ਹੋਇਆ ਕੱਟ, ਮਤਲਬ ਵੀ ਦਿਲ ਦੁਖੀ ਕਰਨਾ ਹੀ ਕਰਨਾ, ਜਿਵੇਂ ਮਰਜ਼ੀ ਕਰੀਏ ਅਸੀਂ। ਪਤਾ ਨਹੀਂ ਕਿਉਂ ਇੰਨੇ ਮੇਰੇ ਪਿੱਛੇ ਪਏ ਹੋਏ ਆ ਸਾਰੇ, ਮੈਨੂੰ ਇਹ ਨਹੀਂ ਸਮਝ ਲੱਗਦੀ। ਮੈਂ ਤਾਂ ਹੀ ਅਰਦਾਸ ਮਹਾਰਾਜ ਅੱਗੇ ਕਰਨ ਆਈ ਹਾਂ। ਕੋਈ ਚੋਰੀ ਦਾ ਇਲਜ਼ਾਮ ਲਾ ਦਿੰਦਾ, ਕੋਈ ਕਾਸੇ ਦਾ ਲਾ ਦਿੰਦਾ, ਕੋਈ ਕਾਸੇ, ਜਿਹਦਾ ਜੋ ਦਿਲ ਕਰਦਾ ਉਹ ਬੋਲ ਦਿੰਦਾ। ਮੈਂ ਤਾਂ ਜੀ ਦੇਖੋ ਅੱਜ ਇੱਥੇ ਅਰਦਾਸ, ਇਸੇ ਅਰਦਾਸ ਕਰਕੇ ਆਈ ਸੀ। ਮੇਰਾ ਮਨ ਬਹੁਤ ਦੁਖੀ ਸੀ, ਮਹਾਰਾਜ ਨੂੰ ਪਤਾ ਹੈ ਕੌਣ ਚੋਰੀਆਂ ਕਰਦਾ, ਕੌਣ ਚਕਾਰੀਆਂ ਕਰਦਾ, ਕੌਣ ਗੇਮਾਂ ਖੇਡਦਾ, ਕੌਣ ਹੇਰੀਆਂ ਫੇਰੀ ਕਰਦਾ, ਤਾਂ ਮਹਾਰਾਜ ਨੂੰ ਪਤਾ ਹੈ ਨਾ, ਬੰਦੇ ਨੂੰ ਕੁਛ ਨਹੀਂ ਪਤਾ ਹੈਗਾ। ਅਤੇ ਮੈਂ ਇੱਥੇ ਆਈ ਸੀਗੀ ਅੱਜ, ਫਿਰ ਵੀ ਮੇਰੇ 'ਤੇ ਉਹ ਇਲਜ਼ਾਮ ਲਾਇਆ ਜਿਹਨੇ ਨਹੀਂ, ਜੋ ਨਹੀਂ ਲਾਉਣਾ ਚਾਹੀਦਾ। ਠੀਕ ਹੈ, ਕਹਿੰਦੇ ਕੁੜੀ ਨੂੰ ਲੈ ਕੇ ਪਤਾ ਨਹੀਂ ਕਿੱਥੇ। ਹਾਂਜੀ, ਇੱਥੇ ਚੁਪਹਿਰਾ ਸਾਹਿਬ ਚੱਲ ਰਿਹਾ। ਸੋਰੀ, ਮੈਂ ਗੱਲਾਂ ਹੋਰ ਲੈ ਕੇ ਬਹਿ ਗਈ ਸੀਗੀ, ਕਿਉਂਕਿ ਮਨ ਦੁਖੀ ਹੁੰਦਾ ਫਿਰ ਗੱਲਾਂ ਨਿਕਲ ਜਾਂਦੀਆਂ। ਸੈ ਮੇਰੀ ਬੇਟੀ ਨੂੰ, ਮੈਨੂੰ ਮੇਰੀ ਬੇਟੀ ਦਾ ਦੁਸ਼ਮਣ ਬਣਾਇਆ ਹੋਇਆ ਕਹਿੰਦੇ ਇਹ, ਬਸ ਮੈਂ ਕਿਆ ਦੱਸਾਂ। ਮੈਂ ਇੱਥੇ ਆਈ ਸੀਗੀ, ਫਿਰ ਫਿਰ ਆਪਾਂ ਉੱਧਰ ਮਹਾਰਾਜ ਨੂੰ ਨਮਸਤਕ ਹੋ ਗਏ ਸਾਰੇ ਪਾਸੇ, ਫਿਰ ਉੱਪਰ ਮੱਥਾ ਟੇਕਣ ਗਏ ਸੀਗੇ, ਉੱਥੇ ਵੀ ਬਹੁਤ ਦਿਲ ਲੱਗਿਆ। ਮੈਂ ਅੱਧਾ ਥੋੜ੍ਹਾ ਥੋੜ੍ਹਾ ਕਰਕੇ ਪਾਉਂਗੀ ਵਲੋਗ, ਸਾਰਾ ਨਹੀਂ ਪਾਉਂਦੀ ਅੱਜ, ਠੀਕ ਹੈ। ਕੁਛ ਮੈਂ ਅੱਜ ਦਿਖਾ ਦੇਣਾ ਤੁਹਾਨੂੰ, ਕੁਛ ਮੈਂ ਕੱਲ੍ਹ ਦਿਖਾਉਂਗੀ ਬਾਕੀ ਦਾ, ਠੀਕ ਹੈ ਜੀ। ਅਤੇ ਕਿਉਂਕਿ ਬਹੁਤ ਲੰਬਾ ਹੋ ਜਾਂਦਾ, ਫਿਰ ਤੁਹਾਨੂੰ ਵੀ ਕਾਣਤ ਆਉਂਦੀ ਹੈ ਵੇਖਦੇ ਹੋਏ, ਮੈਨੂੰ ਪਤਾ ਤੁਸੀਂ ਵੀ ਥੋੜ੍ਹਾ ਜਿਹਾ ਫਿਰ ਇਚਕਦੇ ਹੋ। ਅਤੇ ਫਿਰ ਆਪਾਂ ਮੈਂ ਦੇਖ ਲਈ ਹੈ ਇੱਥੇ।
ਦੇਗ ਲਈ ਆ, ਇਹ ਥੱਲੇ ਮੱਥਾ ਟੇਕ ਕੇ ਪਹਿਲਾਂ ਦੇਗ ਲੈ ਲਈ ਚੱਕ ਕੇ। ਦੇਗ ਸਹਿਜ ਬਹੁਤ ਚਾਅ ਕੇ ਖਾਂਦੀ ਹੈ ਦੇਗ। ਸਹਿਜ ਨਾ ਦੇਗ ਬਹੁਤ ਚਾਅ ਕੇ ਖਾਂਦੀ ਹੈ, ਕੁਛ ਹੋਰ ਖਾਵੇ ਨਾ ਖਾਵੇ ਇਹ, ਠੀਕ ਹੈ ਜੀ। ਫਿਰ ਮੈਂ ਲੈ ਲਈ ਦੇਗ। ਆ ਦੇਖੋ ਟੋਫੀ ਹੈ, ਨਾਲੇ ਦੇਗ। ਸਹਿਜ ਦੀ ਤਾਂ ਨਿਗਾਹ ਟੋਫੀ 'ਤੇ ਆ। ਇਹ ਤੋਂ ਬਾਅਦ ਆਪਾਂ ਨੇ ਜਲ ਲਿਆ ਇੱਥੇ, ਚੂਲ ਪੀਤੀ, ਆਪ ਵੀ ਪੀਤੀ, ਸਹਿਜ ਨੂੰ ਪਿਲਾਈ ਹੈ ਮੈਂ, ਆਪ ਵੀ ਪੀਤੀ ਹੈ। ਤੇ ਇਸ ਤੋਂ ਬਾਅਦ ਫਿਰ ਮੈਂ ਚੱਲੀ ਹਾਂ ਜੀ ਹੁਣ ਉੱਪਰ ਮੱਥਾ ਟੇਕਣ, ਠੀਕ ਹੈ। ਗੁਰੂ ਗ੍ਰੰਥ ਸਾਹਿਬ ਜੀ ਤਾਂ ਦੇਖੋ ਸਾਰੀ ਜਗ੍ਹਾ ਹੀ ਨੇ, ਉੱਪਰ ਵੀ ਬਹੁਤ ਦਿਲ ਲੱਗੇ, ਚੁਪਹਿਰਾ ਸਾਹਿਬ ਚੱਲ ਰਿਹਾ ਉੱਪਰ ਵੀ। ਹਾਂਜੀ, ਅੱਜ ਦਾ ਵਲੋਗ ਇੰਨਾ ਹੀ ਹੈ, ਬਾਕੀ ਉੱਪਰ ਦਾ ਦ੍ਰਿਸ਼ ਮੈਂ ਤੁਹਾਨੂੰ ਕੱਲ੍ਹ ਵਿਖਾਉਂਗੀ, ਠੀਕ ਹੈ, ਜਿਹੜਾ ਰਹਿ ਗਿਆ, ਕਿਉਂਕਿ ਵਲੋਗ ਬਹੁਤ ਵੱਡਾ ਹੋ ਜਾਂਦਾ, ਫਿਰ ਤੁਸੀਂ ਵੀ ਦੇਖਣ ਚੋਂ ਕਰਦੇ ਆ। ਮਿਲਦੇ ਆ ਕੱਲ੍ਹ ਆਪਾਂ, ਠੀਕ ਹੈ, ਕੱਲ੍ਹ ਦਿਖਾਉਂਦੀ ਹਾਂ ਬਾਕੀ ਦਾ।